ਹੈਲੋ ਜੀ, ਸਤਿ ਸ਼੍ਰੀ ਅਕਾਲ। ਠੰਡ ਬਹੁਤ ਹੋ ਗਈ ਤੇ ਆਪਾਂ ਮਾਰ ਲਿਆ ਸ਼ਾਲ ਦਾ ਮੜਾਸਾ ਤੇ ਆਪਾਂ ਪਹੁੰਚ ਗਏ ਸ਼੍ਰੀ ਗੁਰਦੁਆਰਾ ਸਾਹਿਬ ਜੰਡਸਰ ਤਲਵੰਡੀ ਸਾਬੋ। ਇਹ ਹੈ ਜੀ ਇਤਿਹਾਸਕ ਗੁਰਦੁਆਰਾ, ਜਿੱਥੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਘੋੜੇ ਇੱਥੇ ਜੰਡ ਸਾਹਿਬ ਸਾਹਿਬ ਹੈ ਜੀ ਬਿਰਾਜਮਾਨ ਇਤਿਹਾਸਕ, ਉੱਥੇ ਬੰਨੇ ਸਨ। ਤੇ ਫਿਰ ਇੱਥੇ ਇੱਕ ਸਰੋਵਰ ਹੈ ਜੀ, ਜਿੱਥੇ ਗੁਰੂ ਤੇਗ ਬਹਾਦਰ ਜੀ ਨੇ ਖੁਦ ਮਿੱਟੀ ਦਾ ਭਾਲਾ ਕੱਢ ਕੇ ਸੰਗਤਾਂ ਨੂੰ ਸਰੋਵਰ ਦਾ ਸੁੱਖ ਪ੍ਰਾਪਤ ਕੀਤਾ ਤੇ ਇੱਥੇ ਗੁਪਤ ਦਾ ਖਜ਼ਾਨਾ ਵੀ ਜਿਹੜਾ ਕੱਢਿਆ ਗਿਆ ਸੀ। ਤੇ ਇਹ ਇਤਿਹਾਸ ਹੈ ਤੇ ਤੁਸੀਂ ਦੇਖ ਰਹੇ ਹੋ ਸਾਹਮਣੇ ਲਿਖਿਆ ਹੋਇਆ ਬੋਰਡ ਲਗਾ ਕੇ, ਤਾਂ ਕਿ ਸੰਗਤਾਂ ਜਿਹੜੀਆਂ ਪੜ੍ਹ ਸਕਣ, ਹਨਾ। ਤੇ ਪੈਂਤੀ ਵੀ ਲਿਖ ਕੇ ਲਗਾਈ ਹੋਈ ਹੈ। ਰਮਨੀਕ ਗਿਆ ਸੀ ਇੰਨੇ ਮੱਥਾ ਟੇਕਣ ਤੇ ਫਿਰ ਮੈਂ ਬੈਠ ਗਈ ਸੀਗੀ ਬਾਹਰ। ਮੈਂ ਕਿਹਾ ਮੈਂ ਸਾਈਕਲ ਦੀ ਨਿਗਰਾਨੀ ਕਰਨੀ ਹੈ ਤੇ ਨਿਸ਼ਾਨ ਸਾਹਿਬ ਜੀ ਦੇ ਮੱਥਾ ਟੇਕਿਆ ਤੇ ਫਿਰ ਆਪਾਂ ਗਏ ਅੰਦਰ। ਤੇ ਹੁਣ ਤੁਹਾਨੂੰ ਆਪਾਂ ਕਰਾਵਾਂਗੇ ਇਤਿਹਾਸਕ ਜੰਡਸਰ ਗੁਰਦੁਆਰਾ ਸਾਹਿਬ ਦੇ ਦਰਸ਼ਨ ਤੇ ਜੰਡ ਜੋ ਇੱਥੇ ਬਿਰਾਜਮਾਨ ਹੈ। ਇਹ ਜੰਡ ਹੈ ਪੁਰਾਣਾ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਘੋੜੇ ਬੰਨੇ ਸੀ ਨਾਲ। ਤੇ ਇੱਥੇ ਜੋ ਵੀ ਮਨੋਕਾਮਨਾ, ਜੋ ਵੀ ਸੁੱਖ ਪੂਰੀ ਕਰਦਾ ਹੁੰਦੀ ਹੈ ਜੀ, ਜੋ ਵੀ ਬੰਦਾ ਮੰਗਦਾ ਹੈ ਨਾ। ਤੇ ਤੁਸੀਂ ਵੀ ਕਰੋ ਜੀ ਦਰਸ਼ਨ। ਇਹ ਜੰਡ ਹੈ ਜੀ ਇਤਿਹਾਸਕ। ਤੇ ਆ ਦੇਖੋ ਕਿੰਨੀ ਸੋਹਣੀ ਗ੍ਰੀਨ ਪੌਦੇ ਲਗਾਏ ਹੋਏ ਆ ਸਰੋਵਰ ਦੇ ਆਲੇ ਦੁਆਲੇ, ਤਾਂ ਕਿ ਹਰਿਆਲੀ ਦਾ ਵੀ ਬਹੁਤ ਧਿਆਨ ਰੱਖਿਆ ਗਿਆ। ਤੇ ਇੰਨੇ ਆਪਾਂ ਚਰਨ ਕੁੰਡ ਦੇ ਵਿੱਚ ਪੈਰ ਧੋ ਕੇ ਵਾਪਸ ਬਾਹਰ ਆ ਗਏ ਤੇ ਰਮਨੀਕ ਆਪਣੀ ਵੇਟ ਕਰ ਰਿਹਾ ਸੀ। ਤੇ ਇੱਕ ਲੇਡੀ ਦੀ ਸਕੂਟਰੀ ਖੜ੍ਹੀ ਸੀ, ਉਹ ਕਹਿੰਦੀ ਹਵਾ ਦੇਖੋ ਭਾਈ। ਮੈਂ ਕਿਹਾ ਮੈਨੂੰ ਤਾਂ ਪਤਾ ਨਹੀਂ ਸਕੂਟਰੀ ਦਾ, ਮੈਂ ਤਾਂ ਕਦੇ ਚਲਾਈ ਨਹੀਂ ਹੈਗੀ। ਉਹਨੇ ਰਮਨੀਕ ਨੂੰ ਪੁੱਛਿਆ, ਰਮਨੀਕ ਕਹਿੰਦਾ ਦੱਸ ਦਿੰਦੇ ਜੀ। ਫਿਰ ਬੈਂਚ ਖਾਲੀ ਪਏ ਸੀ ਤੇ ਇੰਨੇ ਮੇਰੀ ਨਿਗਾਹ ਪਈ ਉਹ ਸੋਹਣੇ ਸੋਹਣੇ ਫੁੱਲਾਂ 'ਤੇ। ਇੱਧਰੋਂ ਬਾਬਾ ਜੀ ਆ ਰਹੇ ਸੀ। ਬਾਬਾ ਜੀ ਕਹਿੰਦੇ ਤੁਸੀਂ ਬਹੁਤ ਦਿਨਾਂ ਬਾਅਦ ਗੁਰਦੁਆਰੇ ਆਏ ਹੋ। ਮੈਂ ਕਿਹਾ ਹਾਂਜੀ, ਆਪਾਂ ਉੱਧਰ ਤਖਤ ਸਾਹਿਬ 'ਤੇ ਮੱਥਾ ਟੇਕ ਕੇ ਮੁੜ ਜਾਂਦੇ ਸੀ, ਇੱਧਰ ਨਹੀਂ ਆਏ। ਅਤੇ ਤੁਸੀਂ ਸਫਾਈ ਦਾ ਦੇਖੋ ਜੀ ਕਿੰਨਾ ਧਿਆਨ ਰੱਖਿਆ ਹੋਇਆ ਹੈ ਨਾ। ਅਤੇ ਇੱਧਰ ਸਬਜ਼ੀ ਵਗੈਰਾ ਲਗਾਈ ਹੋਈ ਆ ਬਾਬਾ ਜੀ ਨੇ ਗੁਰਦੁਆਰੇ ਦੇ ਵਿੱਚ, ਜੋ ਵੀ ਜਗ੍ਹਾ ਬਚੀ ਹੋਈ ਸੀ। ਅਤੇ ਆਹ ਦੇਖੋ ਫਲਾਵਰ, ਛੋਟੇ ਛੋਟੇ ਗੇਂਦੇ ਦੇ ਫੁੱਲ ਹੈ ਨਾ, ਨਿੱਕੇ ਨਿੱਕਿਆਂ 'ਤੇ ਕਿੰਨੇ ਸੋਹਣੇ ਫੁੱਲ ਉੱਗਰੇ ਹੋਏ ਆ। ਅਤੇ ਇੰਨੇ ਆ ਗਏ ਅਸੀਂ ਵਾਪਸ ਘਰ ਨੂੰ, ਚਾਲੇ ਪਾਤੇ ਜੀ। ਘਰ ਨੂੰ ਚਾਲੇ ਪਾ ਕੇ ਉਹ ਰਮਨੀਕ ਦੇ ਦਾਦੀ ਤੁਰੇ ਜਾਂਦੇ ਸੀ, ਜੋ ਕਿ ਵਾਕ ਕਰਕੇ ਆਏ, ਸਾਡੇ ਨਾਲੋਂ ਬਾਅਦ 'ਚ ਆਏ ਹੋਣਗੇ। ਅਤੇ ਰਮਨੀਕ ਨੇ ਭੱਜ ਕੇ ਸਾਈਕਲ ਹੈ ਜਿਹੜਾ ਉਹਨਾਂ ਦੇ ਨਾਲ ਰਲਾ ਤਾ। ਅਤੇ ਫਿਰ ਅਸੀਂ ਭਾਈ ਅੱਗੇ
ਇੰਨੇ ਭਾਈ ਰਮਨੀਕ ਦੇ ਦਾਦੀ ਦਿਸ ਗਏ। ਰਮਨੀਕ ਨੂੰ ਜਾਂਦੇ ਸਾਹਮਣੇ, ਉਹ ਕਹਿੰਦਾ ਉਹ ਦਾਦੀ ਜਾਂਦੇ,
ਦਾਦੀ ਜਾਂਦੇ, ਦਾਦੀ ਜਾਂਦੇ। ਮੈਂ ਕਿਹਾ ਚੱਲ ਭੱਜ ਲੈ ਫਿਰ, ਤੂੰ ਤਾਂ ਰਲ ਜਾਏਗਾ ਨਾਲ, ਤੇਰੇ ਕੋਲੇ ਸਾਈਕਲ ਹੈ। ਅਤੇ ਇੱਧਰ ਬਹੁਤ ਹੀ ਪਿਆਰੇ ਜਾਨਵਰ ਦਾਣੇ ਚੁੱਕ ਰਹੇ ਸੀਗੇ, ਜਿਹੜੇ ਮੇਰੇ ਬੰਨੀ ਕੌੜ ਕੌੜ ਕੇ ਦੇਖਦੇ ਸੀ ਵੀ ਇਹ ਸਾਡੀ ਵੀਡੀਓ ਬਣਾ ਰਹੀ ਹੈ। ਮੈਂ ਕਿਹਾ ਚੱਲ ਕੋਈ ਨਾ ਭਗਤੋ, ਤੁਹਾਨੂੰ ਮੈਂ ਕੁਛ ਨਹੀਂ ਕਹਿੰਦੀ। ਆਹ ਕਬੂਤਰ ਮੈਨੂੰ ਦੇਖ ਕੇ ਉੱਡ ਗਏ ਅਤੇ ਬਾਅਦ 'ਚ ਮੈਨੂੰ ਪਛਤਾਵਾ ਹੋਇਆ। ਜਾ ਰਿਹਾ ਮੰਮੀ ਸਾਥੋਂ ਪਿੱਛੇ ਆ ਕੇ ਅੱਗੇ ਨਿਕਲ ਗਏ ਖਰਗੋਸ਼ ਵਾਂਗੂ। ਅਸੀਂ ਅੱਗੇ ਅੱਗੇ ਆਏ ਸੀ ਅਤੇ ਉਹ ਗਿਆ ਸਾਡਾ ਖਰਗੋਸ਼ ਭੱਜ ਗਿਆ ਅੱਗੇ। ਘਰ ਆ ਕੇ ਪਕਾਈਆਂ ਰੋਟੀਆਂ ਭਾਈ, ਪਾਲਕ ਪਾ ਕੇ ਘਿਓ ਕੀਤਾ ਤਵੇ 'ਤੇ ਗਰਮ ਅਤੇ ਰੋਟੀ ਪਕਾਉਣੀ ਕੀਤੀ ਸ਼ੁਰੂ। ਆਹ ਦੇਖੋ ਗਰਮ ਗਰਮ ਪਰੌਂਠੇ, ਬੇਸਣ, ਪਾਲਕ ਅਤੇ ਧਨੀਆ ਅਤੇ ਪਿਆਜ਼ ਵਗੈਰਾ ਪਾ ਕੇ ਬਣਾਈ। ਬੇਸਣ ਮੈਂ ਆਏਂ ਪਾਤਾ ਵਿੱਚ, ਮੈਂ ਕਿਹਾ ਹੁਣ ਨਾ ਜ਼ੁਕਾਮ ਵਗੈਰਾ ਜਿਹੜਾ ਜ਼ਿਆਦਾ ਹੋ ਜਾਂਦਾ ਅਤੇ ਦੇਸੀ ਘਿਓ ਪੂਰਾ ਮਾਰ ਕੇ ਫਿਰ ਮਾਵਾਂ ਨੂੰ ਤਾਂ ਹੁੰਦਾ ਹੀ ਆ ਨਾ ਜਵਾਕਾਂ ਨੂੰ ਖਵਾਈਏ, ਅਤੇ ਆਪਾਂ ਭਾਈ ਡੱਟ ਕੇ ਖਵਾ ਲਵਾ ਤਾ। ਫਿਰ ਕੀ ਸੀਗਾ, ਰਮਨੀਕ ਨੇ ਖੁਸ਼ੀ ਖੁਸ਼ੀ ਖਾਧੀਆਂ ਰੋਟੀਆਂ ਅਤੇ ਮੈਂ ਕਿਹਾ ਦੱਸ ਕਿਵੇਂ ਲੱਗੀਆਂ? ਕਹਿੰਦਾ, ਪਹਿਲਾਂ ਕਹਿੰਦਾ ਸੀ ਮੰਮਾ ਬੇਸਣ ਨਾ ਪਾਇਓ, ਬੇਸਣ ਨਾ ਪਾਇਓ, ਅਤੇ ਫਿਰ ਆਪਾਂ ਬੇਸਣ ਪਾ ਕੇ ਅਤੇ ਉਹਨੂੰ ਪਤਾ ਹੀ ਨਹੀਂ ਲੱਗਿਆ, ਕਹਿੰਦਾ ਇਹ ਤਾਂ ਬਹੁਤ ਸਵਾਦ ਬਣੀਆਂ ਨੇ। ਹੁਣ ਮੈਂ ਕਰ ਰਹੀ ਸੀ ਵੀਡੀਓ ਦੀ ਰਿਕਾਰਡਿੰਗ ਅਤੇ ਵਿੱਚ ਲੱਗਿਆ ਪਿਆ ਮੰਮਾ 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 ਕਰਨ। ਅਤੇ ਫਿਰ ਆਪਾਂ ਬਣਾਇਆ ਪਰੌਂਠਾ, ਇੰਨੇ ਹੋ ਗਿਆ ਤਿਆਰ ਅਤੇ ਇੱਧਰ ਬੈਠਾ ਮੇਰਾ ਇੰਤਜ਼ਾਰ ਕਰੀ ਜਾਂਦਾ ਸੀ। ਰੋਟੀ ਆਪਾਂ ਪਾਈ ਉਹਦੀ, ਕਹਿੰਦਾ ਮੈਂ ਦਹੀਂ ਨਹੀਂ ਖਾਂਦਾ, ਮੈਂ ਤਾਂ ਮੱਖਣ ਨਾਲ ਖਾਊਂ। ਮੈਂ ਕਿਹਾ ਠੀਕ ਆ। ਦੋਨੇ ਪਿਓ ਪੁੱਤ ਚੜ੍ਹੇ ਬੈਠੇ ਸੀ ਮੌਜਾਂ ਨਾਲ ਮੰਜੇ 'ਤੇ ਅਤੇ ਮੈਂ ਕਿਹਾ ਲਾ ਭਾਈ ਖਾਓ ਰੋਟੀਆਂ ਅਤੇ ਕਰੋ ਗੱਲਾਂ ਮੋਟੀਆਂ। ਅਤੇ ਮਸਾਂ ਜਵਾਕ ਜਿਹੇ ਕਿੱਥੇ ਉੱਠਦੇ ਆ ਖਾਣ ਵਾਸਤੇ ਹੈ ਨਾ। ਅਤੇ ਫਿਰ ਅੱਧੀ ਰਾਤ ਹੋ ਗਈ ਭਾਈ ਅਤੇ ਇਹਨੇ ਚੱਕ ਲਈ ਬੋਲ, ਕਹਿੰਦਾ ਮੇਰੇ ਨਾਲ ਖੇਡੋ। ਨੌ ਵਜੇ ਪਏ ਆ ਵੀ ਪੁੱਤ ਕਮਲਿਆ, ਹੁਣ ਨੌ ਵਜੇ ਕੌਣ ਖੇਡਦਾ ਹੁੰਦਾ, ਜਾਂ ਤਾਂ ਤੂੰ ਦਿਨੇ ਖੇਡਦਾ। ਕਿੱਥੇ ਭਾਈ ਜਿੱਦ ਛੱਡੇ। ਅਤੇ ਫਿਰ ਇਹਦੇ ਪਿਓ ਨੂੰ ਮੈਂ ਵੀ ਦੋ ਕੁ ਗਾਲਾਂ ਜਿਹੀਆਂ ਦਿੱਤੀਆਂ, ਮੈਂ ਕਿਹਾ ਉੱਠ ਖੜ੍ਹ, ਮੁੰਡਾ ਤਾਂ ਤੇਰਾ ਹੀ ਹੈ, ਜਾ ਵੜਾ ਜਾ। ਅਤੇ ਫਿਰ ਕਹਿੰਦਾ ਮੇਰੇ ਤਾਂ ਭਾਈ ਪੈਰ ਦੁਖਣ ਲੱਗ ਗਏ ਅਤੇ ਮੈਂ ਫਿਰ ਪਾਣੀ ਦੇ ਵਿੱਚ ਲੂਣ ਪਾ ਕੇ ਦਿੱਤਾ ਇਹਨੂੰ ਗਰਮ ਕਰਕੇ। ਮੈਂ ਕਿਹਾ ਲੈ ਟਕੋਰ ਕਰ ਲਾ, ਹੋਰ ਤਾਂ ਕੋਈ ਹੱਲ ਨਹੀਂ।